ਵਾਹਿਗੁਰੂ ਜੀ, ਕਲਾਨੌਰ ਤੋਂ ਹਾਲਾਤ ਕਾਫੀ ਠੀਕ ਹੋ ਚੁੱਕੇ ਨੇ। ਹੁਣ ਜਿਹੜਾ ਪਾਣੀ ਹੈ ਉਹ ਮੈਂ ਸੱਕੀ ਦੇ ਵਿੱਚ ਪੂਰਾ ਆਈ ਜਾ ਰਿਹਾ, ਜੋ ਕੁਝ ਆਪਣੀਆਂ ਪੁਲੀਆਂ ਖਿੱਚੀ ਜਾਣ ਡੀਆਂ ਨੇ। ਆ ਅੱਗੇ ਜਿਹੜੇ ਪਿੰਡ ਨੇ ਇੱਥੋਂ ਲੰਘ ਕੇ ਗਏ ਸੀ ਸਿਰਜੇ ਚੱਕ, ਉੱਥੋਂ ਵੀ ਪਾਣੀ ਕਾਫੀ ਲੱਥ ਚੁੱਕਾ, ਕਾਫੀ ਨਹੀਂ ਸਾਰਾ ਹੀ ਲੱਥ ਚੁੱਕਾ ਸਮਝ ਲਓ, ਥੋੜ੍ਹਾ ਬਹੁਤ ਪੁਲੀਆਂ ਜੋ ਖਿੱਚ ਰਹੀਆਂ ਜਾਂ ਸੱਕੀ ਖਿੱਚ ਰਹੀ ਆ ਉਹੀ ਆ। ਭਕਣੇ ਤੋਂ ਲੈ ਕੇ ਆਪਣਾ ਮੇਨ ਰੋਡ 'ਤੇ ਜਿਹੜੇ ਪਿੰਡਾਂ ਜਿਹੜਾ ਅੰਦਰੋਂ ਜਾ ਕੇ ਡੂੰਘੇ ਵੇਖ ਸਕਦੇ ਹਾਲਾਤ ਕਿ ਪਾਣੀ ਕਾਫੀ ਹੱਦ ਤੱਕ ਨਿਕਲ ਚੁੱਕਿਆ ਹੈ। ਰੂੜਾ ਗੁਰਾਇਆ ਐ ਸਾਰੇ ਪਿੰਡ ਜਿਹੜੇ ਆ ਪਾਣੀ ਤੈਅ ਲੱਥ ਚੁੱਕਾ। ਦੂਸਰੀਆਂ ਜਿਹੜੀਆਂ ਨੀਵੀਆਂ ਪੈਲੀਆਂ ਉੱਥੇ ਪਾਣੀ ਖਲੋਤਾ, ਬਾਕੀ ਪਾਣੀ ਨਿਕਲਦਾ ਜਾ ਰਿਹਾ ਹੈ। ਇਹ ਨਹੀਂ ਕਿ ਪਾਣੀ ਮਤਲਬ ਝੋਨੇ ਦਿਖਣੇ ਸ਼ੁਰੂ ਹੋ ਗਏ ਨੇ, ਅੱਧ ਤੱਕ ਪਾਣੀ ਪਹੁੰਚ ਚੁੱਕਾ। ਅਤੇ ਆਹ ਪਿੰਡ ਅੱਗੇ ਚੱਲਦਿਆਂ ਚੱਲਦਿਆਂ ਤੁਹਾਨੂੰ ਅੱਜ ਕਾਦੀਆਂ ਪਿੰਡ ਵੀ ਵਿਖਾ ਲਾਂਗੇ। ਇਹ ਸ਼ਾਹਪੁਰ ਗੁਰਾਇਆ ਵਾ, ਐ ਪਾਣੀ ਬਿਲਕੁਲ ਫਸਲਾਂ ਵੇਖ ਸਕਦੇ ਮਾਲਕ ਦੀ ਕਿਰਪਾ ਨਾਲ ਬਚਾਅ ਵਾ ਅਤੇ ਝਾੜ 'ਤੇ ਜ਼ਰੂਰ ਫਰਕ ਪੈਣਾ ਵਾ ਜਿੱਥੇ ਦਾਣੇ ਕਾਲੇ ਹੋ ਚੁੱਕੇ। ਇਹ ਕਾਦੀਆਂ ਪਿੰਡ ਆ, ਕਾਦੀਆਂ ਪਿੰਡ ਦੇ ਰਸਤੇ ਦੇ ਉੱਤੇ ਪਾਣੀ ਆ। ਬਾਕੀ ਉੱਥੋਂ ਦੇ ਕਿਸਾਨਾਂ ਵੀਰਾਂ ਨਾਲ ਗੱਲ ਹੋਈ, ਸੂਝਦਾ ਸੂਝਵਾਨ ਵੀਰਾਂ ਨਾਲ, ਉਹਨਾਂ ਨੇ ਕਿਹਾ ਕਿ ਸਾਡੇ ਬਸ ਇੱਕ ਧੇਲੇ ਦਾ ਨੁਕਸਾਨ ਨਹੀਂ ਇੱਥੇ ਹੋਇਆ, ਥੋੜ੍ਹਾ ਬਹੁਤ ਨੁਕਸਾਨ ਹੋਇਆ, ਪਰ ਜ਼ਿਆਦਾ ਨੁਕਸਾਨ ਸਾਡੀਆਂ ਫਸਲਾਂ ਦਾ ਹੋਇਆ ਵਾ। ਫਸਲਾਂ ਤੋਂ ਇਲਾਵਾ ਬਾਕੀ ਬਚਾਅ ਵਾ। ਆਟੇ ਦਾ ਸੀ ਅਤੇ ਆਟਾ ਜਿਹੜਾ ਵਾ ਆਟੇ ਵਾਸਤੇ ਚੱਕੀ ਪਿੰਡ ਉਹਨਾਂ ਨੇ ਮੰਗਾ ਲਈ ਆ ਟਰੈਕਟਰ ਦੇ ਨਾਲ। ਚੱਕੀਆਂ ਜੋ ਜਿਹੜੀਆਂ ਦਾਣਾ ਪੀਂਦੀਆਂ ਨੇ ਉਹ ਲੱਗ ਗਈ ਸੀ ਅਤੇ ਚੱਲ ਰਿਹਾ ਸੀ ਉੱਥੇ ਕੰਮ ਆ। ਬਾਕੀ ਹਾਲਾਤ ਆ ਡੇਰੇ ਬਾਬੇ ਨਾਨਕ ਰੋਡ ਤੋਂ ਤੁਸੀਂ ਵੇਖ ਸਕਦੇ ਹੋ ਕਿ ਐਂ ਪੂਰਾ ਪਾਣੀ ਨਿਕਲ ਚੁੱਕਾ। ਇਹ ਸਾਰਾ ਅਜਨਾਲੇ ਤੋਂ ਠਾਹ ਨੂੰ ਉੱਧਰ ਨੂੰ ਜਾ ਰਿਹਾ। ਉੱਧਰਲੀ ਸਾਈਡ ਥੋੜ੍ਹਾ ਪਾਣੀ ਰਾਤ ਆਉਣ ਕਰਕੇ ਥੋੜ੍ਹੇ ਜਿਹੇ ਹਾਲਾਤ, ਪਾਣੀ ਆਇਆ ਸੀ, ਲੋਕੀ ਡਰ ਗਏ ਸੀ, ਪਰ ਠੀਕ ਹੈ ਪਾਣੀ ਹੁਣ ਠੀਕ ਹੈ, ਇੰਨਾ ਜ਼ਿਆਦਾ ਪਹਿਲਾਂ ਵਾਂਗੂ ਪਾਣੀ ਨਹੀਂ, ਥੋੜ੍ਹਾ ਜਿਹਾ ਪਾਣੀ ਵਧਿਆ ਸੀ। ਉਹ ਤੁਹਾਨੂੰ ਅੱਗੇ ਜਾ ਕੇ ਆਪਾਂ ਹਾਲਾਤ ਦਿਖਾ ਦਾਂਗੇ ਰੋਡ ਦੇ। ਆਹ ਕੱਲ੍ਹ ਦੀ ਉੱਪਰ ਇੱਕ ਵੀਡੀਓ ਚੱਲ ਰਹੀ ਹੈ ਜਦੋਂ ਬਾਬੇ ਨੇ ਅਰਦਾਸ ਬੇਨਤੀ ਕਰਕੇ ਬੰਨ੍ਹ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਅਤੇ ਆਹ ਕੱਲ੍ਹ ਰਸਤਾ ਪੂਰਾ ਸਾਫ਼ ਸੀ, ਪਾਣੀ ਨਹੀਂ ਸੀ ਹੈਗਾ। ਇੰਨਾ ਇੰਨਾ ਪਾਣੀ ਆਇਆ ਵੀ ਸੜਕ ਦੇ ਉੱਤੋਂ ਦੀ ਪਾਣੀ ਫਿਰ ਨਿਕਲਣਾ ਸ਼ੁਰੂ ਹੋਇਆ ਵਾ। ਇਹ ਘੋਨੇਵਾਲ ਵਾਲਾ ਰੋਡ ਆ ਅਤੇ ਘੋਨੇਵਾਲ ਨੂੰ ਜਿਹੜਾ ਆਪਣਾ ਬੰਨ੍ਹ ਨੂੰ ਜਾਂਦਾ ਰੋਡ ਆ ਅਤੇ ਉੱਥੇ ਤੋੜਿਆਂ ਦੀ ਬਹੁਤ ਲੋੜ ਆ ਅਤੇ ਮਿੱਟੀ ਦੀ ਲੋੜ ਆ ਅਤੇ ਮੇਰੇ ਵੀਰ ਉੱਥੇ ਤੋੜੇ ਅਤੇ ਮਿੱਟੀ ਜ਼ਰੂਰ ਪਹੁੰਚਾਓ। ਦਾਸ ਉਹਨਾਂ ਦੀ ਵੀ ਸੇਵਾ ਵੀਰਾਂ ਦੇ ਨਾਲ ਤੋੜੇ ਪਹੁੰਚਾਉਣ ਦੀ ਲੱਗੀ ਸੀ। ਬਾਕੀ ਇਹ ਤੁਸੀਂ ਉੱਪਰ ਵੀਡੀਓ 'ਚ ਬੰਨ੍ਹ ਵੇਖ ਰਹੇ ਹੋ ਜਿਹੜਾ ਕੱਲ੍ਹ ਟੁੱਟਾ ਸੀ ਅਤੇ ਬਾਬੇ ਅਰਦਾਸ ਬੇਨਤੀ ਕਰ ਰਹੇ ਸੀ। ਗੁਰੂ ਕੇ ਬਾਗ ਵਾਲੇ ਬਾਬਿਆਂ ਨਾਲ ਸੰਪਰਕ ਕਰਕੇ ਜ਼ਰੂਰ ਵੀਰ ਉੱਥੇ ਤੁਸੀਂ ਤੇ ਸਾਰਾ ਸਮਾਨ ਪਹੁੰਚਾਇਆ ਜਾਵੇ, ਮਿੱਟੀ ਤੋਂ ਤੋੜੇ ਜਿੰਨੇ ਹੋ ਸਕਦੇ ਨੇ। ਬਾਕੀ ਆ ਧਰਮਕੋਟ ਇੱਥੇ ਮੋੜ 'ਤੇ ਕੱਲ੍ਹ ਗੱਡੀ ਕੱਢੀ ਸੀ ਕਿ ਪਾਣੀ ਬਿਲਕੁਲ ਨਹੀਂ ਸੀ, ਥੋੜ੍ਹਾ ਥੋੜ੍ਹਾ ਪਾਣੀ ਸੀ, ਪਰ ਇੱਥੇ ਪਾਣੀ ਵਧਿਆ ਸੀ। ਇੱਥੋਂ ਵੀ ਕਾਲ ਆਈ ਸੀ ਕਿ ਪਾਣੀ ਵੱਧ ਰਿਹਾ ਹੈ, ਥੋੜ੍ਹਾ ਡਰ ਗਏ ਸੀ ਲੋਕ, ਪਰ ਨਹੀਂ ਠੀਕ ਹੈ, ਕਾਫੀ ਹਾਲਾਤ ਠੀਕ ਹੈ। ਉਹ ਮੀਂਹ ਬਾਰਿਸ਼ ਦਾ ਪਾਣੀ ਜਾਂ ਥੋੜ੍ਹਾ ਬਹੁਤਾ ਪਾਣੀ ਕਹਿ ਸਕਦੇ ਹਾਂ, ਥੋੜ੍ਹਾ ਥੋੜ੍ਹਾ ਪਾਣੀ ਧਰਮਕੋਟ ਵਿੱਚ ਸੀ।
ਇਹ ਧਰਮਕੋਟ ਦੀ ਵੀਡੀਓ ਕਿ ਇੱਥੇ ਪਾਣੀ ਬਿਲਕੁਲ ਸੁੱਕਾ ਸੀ ਕਿ ਇੱਥੇ ਵੀ ਵੇਖ ਲਓ ਕਿ ਪਾਣੀ ਖਲੋ ਚੁੱਕਾ ਹੈ। ਇੰਨਾ ਕੁ ਪਾਣੀ ਆਇਆ ਸੀ, ਜ਼ਿਆਦਾ ਨੁਕਸਾਨ ਨਹੀਂ ਸੀ ਹੋਇਆ। ਬਾਕੀ ਆਉਂਦੇ ਟਾਈਮ ਕਲਾਨੌਰ ਤੋਂ, ਹਰੂਵਾਰ ਤੋਂ ਆ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਦੂਰ ਦੂਰ ਤੱਕ ਪਾਣੀ ਨਹੀਂ ਦਿਖ ਰਿਹਾ, ਮਤਲਬ ਕਿ ਕਾਫੀ ਹਾਲਾਤ ਠੀਕ ਨੇ। ਹੁਣ ਕਿਸਾਨਾਂ ਵੀਰਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ ਜਾਂ ਹੋਰ ਮੇਨ ਜ਼ਰੂਰਤਾਂ ਪੱਠੇ ਦੀ, ਚਾਰੇ ਦੀ, ਉਹਦੀ ਹੀ ਜ਼ਰੂਰਤ ਹੈ।